ਦੇਖੋ, ਅੱਜ ਵਰਿੰਦਰ ਸਿੰਘ ਫੌਜੀ ਨੂੰ ਪੇਸ਼ ਕੀਤਾ ਸੀਗਾ। ਅੱਜ ਮਾਨਯੋਗ ਅਦਾਲਤ ਨੇ ਉਹਦਾ ਜੁਡੀਸ਼ੀਅਲ ਕਸਟਡੀ ਕਰ ਦਿੱਤੀ ਹੈ। ਇਹ ਜਿਹੜੇ ਪਿਛਲੇ ਵੀ ਇਹਨਾਂ ਨੇ ਗਰਾਊਂਡਸ ਰੱਖਿਆ ਸੀ, ਰਿਕਵਰੀ ਕਰਨੀ ਹੈ, ਵੈਪਨ ਰਿਕਵਰ ਕਰਨਾ ਹੈ, ਕੁਛ ਅੱਜ ਰਿਕਵਰੀ ਨਹੀਂ ਹੈਗੀ, ਨਾ ਹੀ ਕੋਈ ਪਿਸਟਲ ਰਿਕਵਰ ਹੋਇਆ ਤੇ ਨਾ ਹੀ ਕੋਈ ਰਾਈਫਲ ਰਿਕਵਰ ਹੋਈ ਇਹਨਾਂ ਕੋਲ।
ਕਿਹੜੀ ਜੇਲ੍ਹ ਭੇਜਿਆ, ਕੋਈ ਦੱਸਿਆ ਇਹਨਾਂ ਨੇ?
ਨਹੀਂ, ਉਹ ਨਹੀਂ ਦੱਸਿਆ ਜੀ।
39 ਨੰਬਰ ਮੁਕੱਦਮਾ ਸਾਡਾ 2023 ਦਾ, ਜਿਹਦੇ ਚ ਵਰਿੰਦਰ ਸਿੰਘ ਫੌਜੀ ਸਨ of Jagdish Singh ਵਾਸੀ ਜੋੜ ਸਿੰਘ ਵਾਲਾ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ, ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਹੈ ਤੇ ਅਦਾਲਤ ਨੇ 14 ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਜੀ। 18/4 ਨੂੰ ਉਹਦੀ ਜਿਹੜੀ ਦੁਬਾਰਾ ਪੇਸ਼ੀ ਹੋਈ।
ਕਿਹੜੀ ਅਦਾਲਤ ਵਿੱਚ ਲੈ ਕੇ ਜਾ, ਸੌਰੀ, ਕਿਹੜੀ ਜੇਲ੍ਹ ਵਿੱਚ ਲੈ ਕੇ ਜਾ ਰਹੇ ਜੀ?
ਇੱਥੋਂ ਜੀ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜਿਆ ਜੀ ਇਹਨਾਂ ਨੇ। ਅਸੀਂ ਉੱਥੇ ਜਾ ਕੇ ਬੰਦ ਕਰਾਂਗੇ ਕਿਉਂਕਿ ਇਲਾਕਾ ਮੈਜਿਸਟਰੇਟ ਸਾਡਾ ਇਹੀ ਪੈਂਦਾ, ਉੱਥੇ ਜਾਵਾਂਗੇ।
ਸਰ, ਕੋਈ ਰਿਕਵਰੀ ਹੋਈ ਜੀ?
ਰਿਮਾਂਡ 'ਚ ਕੋਈ ਖੁਲਾਸਾ ਹੋਇਆ ਅਨੰਦਪੁਰ ਫੌਜ ਬਾਰੇ ਜਿਹੜੀ?
ਬਿਲਕੁਲ ਜੀ, ਸਾਨੂੰ ਜੋ ਜੋ ਲੋੜੀਂਦਾ ਸੀਗਾ ਇਸ ਸਮੇਂ ਦੌਰਾਨ, ਉਹ ਅਸੀਂ ਸਾਰਾ ਕੁਝ ਆਪਣਾ ਸਫਾ ਮਿਸਲ ਤੇ ਲਿਆ ਕੇ ਤੇ ਆਪਣੀ ਤਫਤੀਸ਼ ਜਿਹੜੀ ਆ ਮੁਕੰਮਲ ਕਰਨ ਵੱਲ ਵਧ ਰਹੇ ਆ, ਕਿਉਂਕਿ ਅਜੇ ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਕਰਨੇ ਬਾਕੀ ਆ। ਜਦੋਂ ਉਹ ਵੀ ਆ ਜਾਣਗੇ ਤੇ ਫਿਰ ਸਾਰਾ ਕੁਝ ਫਾਈਨਲ ਹੋ ਜਾਏਗਾ।
ਉਹਨਾਂ ਦੀ ਕਦੋਂ ਅਰੈਸਟ ਹੋਣ ਜਾ ਰਹੀ ਹੈ ਜਿਹੜੇ ਦੋ ਰਹਿ ਗਏ?
ਅਗਲੇ ਕੁਝ ਦਿਨਾਂ ਤੱਕ ਜੀ, ਜਦੋਂ ਜਿਵੇਂ ਉਹਨਾਂ ਦਾ ਐਨਐਸਏ ਖਤਮ ਹੋਏਗਾ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਲੈ ਆਵਾਂਗੇ।
ਸਰ, ਜਿਹੜਾ ਇਹ ਗਨਮੈਨ ਸੀ, ਇਹਦਾ ਜਿਹੜਾ ਹਥਿਆਰ ਸੀ, ਉਹ ਵੀ ਪਤਾ ਲੱਗਾ ਸੀ ਕਿ ਕਿਸੇ ਨੂੰ ਦਿੱਤਾ ਸੀ, ਪਤਾ ਲੱਗਾ ਕਿ ਕਿੱਥੇ ਗਿਆ ਉਹ ਰਿਕਵਰ ਹੋਇਆ?
ਅਸਲਾ ਸੀ ਇਹਦੇ ਕੋਲ, ਹਥਿਆਰ ਸੀ। ਕੋਈ ਰਿਕਵਰ ਹੋਇਆ ਹਥਿਆਰ ਇਹਦਾ ਜੀ?
ਬਿਲਕੁਲ ਜੀ, ਇਹਦੀ ਇੱਕ ਰਾਈਫਲ ਸੀਗੀ 12 ਬੋਰ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ ਇਹਨੇ 315 ਬੋਰ ਰਾਈਫਲ ਕਿਸੇ ਦੀ ਵਰਤੀ ਸੀ ਉਸ ਦਿਨ, ਉਹ ਵੀ ਅਸੀਂ ਰਿਕਵਰ ਕਰ ਲਈ ਆ। ਔਰ ਹੁਣ ਇਹਦਾ ਇੱਕ ਪਿਸਟਲ ਰਹਿ ਗਿਆ ਜੀ, ਉਹ ਅਜੇ ਦੋਸ਼ੀ ਅਰੈਸਟ ਕਰਨ ਵਾਲਾ ਵਾ, ਉਹ ਭਗੌੜਾ ਵਾ, ਉਹਦਾ ਨਾਂ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ ਉਹਦੇ ਤੋਂ। ਫਿਰ ਅਸੀਂ ਜਦੋਂ ਉਹਨੂੰ ਅਰੈਸਟ ਕਰਾਂਗੇ ਉਦੋਂ ਹੋ ਜਾਏਗਾ।
ਰਾਈਫਲ ਇਹਦੀ ਆਪਣੀ ਸੀ ਜਾਂ ਮੰਨ ਲਓ ਇੱਕ ਜਿਵੇਂ
ਇੱਕ ਰਾਈਫਲ ਇਹਦੀ ਆਪਣੀ ਸੀ, ਇੱਕ ਇਹਨੇ ਕਿਸੇ ਦੀ ਮੰਗਵੀਂ ਲਈ ਸੀ। ਜਿਹੜੀ 315 ਬੋਰ ਰਾਈਫਲ ਇਹ ਜਿਹੜਾ 22 ਤਰੀਕ ਨੂੰ ਜਿਹੜਾ ਹੋਇਆ ਇਸ, ਸੌਰੀ, 23 ਤਰੀਕ ਨੂੰ ਇਨਸੀਡੈਂਟ ਹੁੰਦਾ, ਉਹ ਉਹਦੇ ਜਿਹੜੇ ਲੈ ਕੇ ਆਏ ਸੀ, ਉਹ ਅਸੀਂ ਉਹਦੀ ਰਿਕਵਰੀ ਕਰ ਲਈ।
ਇਨਸੀਡੈਂਟ, ਜਿਹੜਾ ਪਿਸਟਲ ਰਹੇਗਾ ਉਹ ਇਹਦਾ ਆਪਣਾ ਸੀ ਜਾਂ ਕਿਹਦਾ ਸੀ?
ਇਹਦੇ ਦੱਸਣ ਮੁਤਾਬਕ ਲਾਇਸੈਂਸੀ ਹੈ ਜੀ। ਜਦੋਂ ਅਸੀਂ ਰਿਕਵਰ ਕਰਾਂਗੇ ਉਦੋਂ ਪਤਾ ਲੱਗੇਗਾ ਜੀ ਇਹ ਅਸਲੀਅਤ ਕੀ ਹੈ ਜੀ।